ਨਸ਼ੇ ਵਾਲੇ ਸਾਰੇ ਆਉਂਦੇ ਨੇ ਸਮਾਇਕ ਪੀਂਦੇ ਨੇ ਗਦਾਮਾਂ 'ਚ ਵੜ ਕੇ ਇਹ ਆ ਗਦਾਮਾਂ 'ਚ ਵੜਦੇ ਨੇ।
ਕੀ ਹੋ ਗਿਆ ਵੀ ਕਿੱਥੇ? ਕਿਹੜਾ?
ਤਿੰਨ ਚਾਰ ਜਣੇ ਨੇ ਬਾਈ ਇਹ ਚਾਰ ਜਣੇ ਨੇ ਇੱਕ ਤਾਂ ਮਾਨਕ ਮੂਨਕਾ ਗਾ
ਕਿਹਦਾ?
ਇਹਨਾਂ ਦਾ ਮੁੰਡਾ ਜੀ ਇਹਨਾਂ ਦਾ।
ਚਾਰ ਜਣੇ ਨੇ ਚਾਰ ਜਣੇ ਇੱਥੇ ਗਦਾਮਾਂ 'ਚ ਵੜ ਜਾਂਦੇ ਨੇ ਸਮਾਇਕ ਪੀਂਦੇ ਨੇਗੇ।
ਕੀ ਹਾਲ?
ਕਿ ਮੁੰਡਾ ਕਿਹਦਾ?
ਮਾਨਕ ਮੂਨਕਾ ਮੁੰਡਾ ਮੇਰਾ ਗਾ
ਓਏ ਮਾਲੇ ਦਾ ਯਾਰ ਰਿਕਸ਼ੇ ਵਾਲੇ ਦਾ ਆ ਮਾਲਕਾਂ ਉਹਦਾ ਇੱਧਰ ਰਹਿੰਦਾ ਕੈਂਚੀਆਂ ਕੰਨੀ।
ਕਿਹੜਾ ਮੁੰਡਾ ਕਿੱਥੇ ਆ? ਮੁੰਡਾ ਕਿੱਥੇ ਆ ਆ ਕਰਦਾ?
ਹਾਂ।
ਨਸ਼ੇ ਤਾਂ ਇਹ ਕਹਿੰਦਾ ਸੀ।
ਮਾੜੀ ਮੋਟੀ ਸ਼ਰਮ ਕਰ ਲਿਆ ਕਰ।
ਤੈਨੂੰ ਮੈਂ ਆਖਿਆ ਪੈਗ ਵੀ ਨਹੀਂ ਲਾਉਣਾ ਤੇਰਾ ਢਿੱਡ ਨਹੀਂ ਭਰਿਆ
ਇਹ ਘਰਾਂ 'ਚ ਵਿਚਾਰੀ ਭਾਂਡੇ ਮਾਂਜਦੀ ਆ ਕਹਿੰਦੇ
ਤੇਰੀ ਮਾਂ ਭਾਂਡੇ ਮਾਂਜਦੀ ਆ ਘਰਾਂ 'ਚ ਤੂੰ ਕਰਦਾ ਨਸ਼ੇ।
ਮੈਂ ਕੰਮ ਕਰਦੀ ਆ ਬਿੱਲੇ ਲੋਕਾਂ ਦੇ ਇਹਨੂੰ ਸ਼ਰਮ ਨਹੀਂ ਆਉਂਦੀ। ਤੜਕੇ 8 ਵਜੇ ਨਿਕਲ ਜਾਣਾ ਨਸ਼ਾ ਕਰਨਾ
ਪਿਓ ਇਹਦਾ ਰਿਕਸ਼ਾ ਚਲਾਉਂਦਾ ਵਿਚਾਰਾ।
ਕੋਈ ਬੰਦਾ ਮੇਰੀ ਬਾਂਹ ਨਹੀਂ ਸਕਦਾ ਸਾਰੇ ਬਰਨਾਲੇ ਚ ਕੋਈ ਬੰਦਾ ਕਹਿ ਕੇ ਹੋਵੇ ਮੈਂ
ਆਹ ਰਿਕਸ਼ਾ
ਜੇ ਨਾ ਤੇਰੀ ਲੱਤ ਗੋਡੇ ਕੋਲੋਂ ਭੰਨੀ ਤੂੰ ਪਤਾ ਤੈਨੂੰ ਅੱਧੇ ਲੱਗੂ ਜਿੱਥੇ ਤੇਰਾ ਗੋਡਿਆਂ ਕੋਲੋਂ ਲੱਤਾਂ ਭੰਨਤੀਆਂ ਹਟਦਾ ਨਹੀਂ ਬਾਈ
ਬਾਣੀਆਂ ਪਾ ਤੈਨੂੰ ਜਿੱਥੇ ਮਰਜ਼ੀ ਆ ਮਹਾਰਾਜ ਇਹਦੀ ਥਾਣੇ 'ਚ ਵੁੱਡ ਕਟਾਓ ਥਾਣੇ ਤੇ ਇਹੀ ਗੱਲ ਆ, ਥਾਣੇ 'ਚ ਫਸਾ ਨਹੀਂ ਕਿਸੇ ਹੋਰ ਮੁੰਡੇ ਉੱਠ ਕੇ ਆਪਦੇ ਬਾਪ ਦੀ ਅੱਖ ਭੰਨਣਗੇ ਭੈਣ ਚੋਦਿਆ ਤੂੰ ਕੀ ਗੱਲ ਆ?
ਹਾਂ ਹਾਂ।
ਹਾਂ ਕਾ ਸ਼ਰਾਬ ਪੀ ਕੇ ਭੈਣ ਦੀ ਫੁੱਦੀ ਬੁੜੇ ਨੂੰ ਮਾਰਦਾ।
ਨਸ਼ਾ ਕਰਦਾ ਬਾਈ ਨਸ਼ਾ ਕਰਦਾ
ਹੋਰ ਆ ਕੀ ਹੋ ਗਿਆ ਇਹਦੀ ਅੱਖ ਨੂੰ?
ਉਹ ਮਾਲੇ ਦੇ ਮੁੰਡੇ ਨੇ ਮਾਰੀ ਆ ਜੀ।
ਫਿਰ ਤੇਰੇ ਦੋਸਤ ਹੀ ਨੇ।
ਕਿਹੜੇ ਮਾਲੀ ਦੇ ਮੁੰਡੇ ਨੇ ਸਾਲਾ ਮਾਲੀ ਦੇ ਮੁੰਡੇ ਦਾ ਇਹ ਤੇਰਾ ਨਾਂ ਲੈਂਦਾ
ਆ ਮੁੰਡੇ ਨਹੀਂ ਲੋਕਾਂ ਦੇ ਤੇਰਾ ਜ਼ਿਆਦਾ ਨਸ਼ਾ ਨਹੀਂ ਚੜਿਆ ਤੇਰੇ
ਨਾ ਜਿਹੜਾ ਬੋਲਦਾ ਨਹੀਂ
ਇਹ ਨਸ਼ਾ ਬਾਈ ਇਹ ਮੇਰੀ ਗੱਲ ਸੁਣ
ਨਸ਼ੇ ਆਪੇ ਮੈਂ ਛੇ ਦਾ ਤੇ ਜਾਈ ਉੱਠੇ ਸਾਡੀ ਓਏ ਤੇਰੇ ਚ ਕਸੂਰ ਆ ਤੇਰੇ ਮਾਲਕ ਚ ਆ ਕੱਲ ਨੂੰ ਤੇਰੀ ਵੀ ਅੱਖ ਭੰਨੂ ਇਹ।
ਕਿ ਕਿ ਪੁਲਿਸ ਵਾਲੇ ਬੁਲਾਓ।
ਥਾਣੇ 'ਚ ਇਹਨੂੰ ਫਸਾਓ ਇਹਨੂੰ ਪਤਾ ਲੱਗ ਬਸ।
ਪੁਲਿਸ ਵਾਲੇ ਬਤਾ ਲੋਟ ਹੋਊਗਾ। ਇਹ ਇਹ ਆਪ ਹੀ ਦੱਸੂਗਾ।
ਇਹ ਜਾਵੇ ਕਿ ਅੱਜ ਪਤਾ ਲੱਗ ਜੂ
ਨਸ਼ਾ ਕਰਦਾ ਬਾਈ ਨਸ਼ਾ ਕਰਨੋਂ ਹਟਦਾ ਨਹੀਂ ਹਟਦਾ ਨਹੀਂ ਉਹ ਕਿੱਥੋਂ ਲੈ ਕੇ ਆਉਂਦਾ ਨਸ਼ੇ ਇਹਨੂੰ
ਨਹੀਂ ਨਹੀਂ ਕਿੱਥੋਂ ਲੈ ਕੇ ਕਿੱਥੋਂ ਆਉਂਦਾ ਨਸ਼ਾ? ਜਦੋਂ ਪੁਲਿਸ ਵਾਲੇ ਜਦੋਂ ਲੈ ਕੇ ਗਏ ਵੀ ਕਿੱਥੋਂ ਲੈ ਕੇ ਨਸ਼ਾ ਉਹ ਆਪ ਹੀ ਫੜਨਗੇ ਫਿਰ ਉਹ ਜਾਵੇ ਇਹਨੂੰ ਬੁਲਾਓ ਪੁਲਿਸ ਵਾਲੇ ਨੂੰ।
ਇਹ ਸੈਂਸੀਆਂ ਤੋਂ ਲਿਆਉਂਦਾ ਬਾਈ ਸੈਂਸੀਆਂ ਤੋਂ ਲਿਆਉਂਦਾ ਨਸ਼ੇ ਇਹ ਸੈਂਸੀਆਂ ਤੋਂ ਨਸ਼ੇ ਇਹ ਲਿਆਉਂਦਾ ਗਾ
ਉਹ ਤੂੰ ਰਾਖਸ਼ਾ ਚਲਾਉਣਾ ਤੇਰੇ ਕਸੂਰ ਆ। ਜਦੋਂ ਫੜਿਆ ਗਿਆ ਫੜਾਓ ਇਹਨੂੰ।
ਇੱਕ ਸੂਰ ਬਾਈ ਤੇਰਾ ਇਹਨੂੰ ਹੁਣ ਫੜਾਓ ਪ- ਪੁਲਿਸ ਚ। ਜੋ ਡਾਂਗਾ ਵਾਂ ਨੇ ਕਿੱਥੋਂ ਲੈ ਕੇ ਨਸ਼ਾ ਸੈਂਸੀਆਂ ਤੋਂ ਉਹ ਆਪ ਹੀ ਦੱਸਣਗੇ।
ਇਹ ਸੈਂਸੀਆਂ ਤੋਂ ਲਿਆਉਂਦਾ ਨਸ਼ਾ।
ਹਾਂ।
ਲਿਆਉਂਦਾ ਸੈਂਸੀਆਂ ਤੋਂ।
ਓਏ ਗੱਲ ਸੁਣੀ।
ਹਾਂਜੀ
ਨਾ ਤਾਂ ਤੂੰ ਇਹਨੂੰ ਫਸਾ ਸਕੇ ਨਾ ਇਹ ਫਸਾ ਸਕੇ। ਤੁਹਾਡੀ ਦੋਨਾਂ ਦੀਆਂ ਲੱਤਾਂ ਤੋੜੂ ਇਹ ਕੱਲ ਨੂੰ।
ਲੱਤਾਂ ਹਾਂ ਮਾਰੂ ਤੋੜੂਗਾ।
ਹਾਂ
ਜੇ ਨਾ ਥਾਣੇ 'ਚ ਫਸਾਇਆ
ਨਸ਼ੇ ਖਾ ਕੇ ਹਾਂ ਅੱਜ ਤੋਂ ਪਹਿਲਾਂ ਚਾਰ ਵਾਰੀ ਤਾਂ ਮੈਨੂੰ
ਹਾਂ
ਆ ਚੁੰਨੀ ਤੈਨੂੰ ਫੜਦਾ ਬੜੀ ਜ਼ਿਆਦਾ ਪਿਆਰੀ ਆ ਤੂੰ ਇਹਨੂੰ।
ਕੁੱਟ ਕੇ ਗਿਆ ਹਾਂ। ਨਸ਼ੇ ਕਰਦਾ ਨਸ਼ੇ ਮਾੜੀ ਚੱਲ ਨਸ਼ੇ ਨਹੀਂ ਹਟਦਾ।
ਚੁੰਨੀ ਨੂੰ ਦੱਸ ਲੈ ਵੱਡਾ।
ਦੁਨੀਆ ਜੀ।